ਇਹ ਗੱਡੀ ਹੈ ਜੀ ਸਰਦਾਰ ਜੀ ਲਾਂਡਰਾ ਤੋਂ ਸਾਈਡ ਤੋਂ ਖਰੜ ਵੱਲੋਂ ਆ ਰਹੇ ਸੀ। ਇਸ ਸਾਈਡ ਮੋਟਰਸਾਈਕਲ ਵੱਜਿਆ ਜੀ। ਮੋਟਰਸਾਈਕਲ ਵਾਲਿਆਂ ਨੇ ਉਤਰਦੇ ਹੀ ਤੂੰ ਤੂੰ ਮੈਂ ਮੈਂ ਤੇ ਸਰਦਾਰ ਜੀ ਦੀ ਪੱਗ ਗਏ ਸੀ।
ਯਾਰ ਬਾਈ, ਉਹਨੇ ਪੱਗ ਲਾਤੀ ਯਾਰ ਬਾਈ।
ਨਹੀਂ ਨਹੀਂ, ਕੀ ਗੱਲ ਹੋ ਗਈ?
ਭਾਜੀ, ਮੇਰੀ ਗੱਡੀ ਇਹਨੇ ਲਾਈ ਲਾਈ ਮੁੰਡੇ ਨੇ, ਉਹਦੇ ਸਾਹਮਣੇ ਲਾ ਲਾ ਕੇ ਮੁੰਡੇ ਮੁੰਡੇ ਨੇ ਮੇਰੇ ਇਹਨੇ ਮਾ- ਗੱਡੀ ਦੀ ਸਾਈਡ ਦੇਖੋ ਜਾ ਕੇ ਲੱਗੀ ਹੋਈ। ਇਹਨੂੰ ਕਿਹਾ ਤੂੰ ਚੋ ਰੁਕ ਜਾ, ਮੇਰੀ ਗੱਡੀ ਰੋਕੀ ਨਾ। ਭਾਜੀ, ਇਹਨੇ ਗੱਡੀ ਰੋਕੀ ਨਹੀਂ, ਇਹਨੇ ਮੇਰੇ ਆਦਮੀ ਦੀ ਪੱਗ ਲਾਤੀ। ਭਾਜੀ ਦੇਖੋ ਭਾਜੀ, ਆਪ ਆਹ ਮੁੰਡਾ ਮ- ਇਹੀ ਸਿੱਖ ਕੇ ਆਇਆ ਭਾਜੀ। ਇਹੀ ਸਰਦਾਰਾਂ ਦੀ ਭਾਜੀ ਹੋਣੀ ਚਾਹੀਦੀ। ਮੈਨੂੰ ਇਹ ਦੱਸੋ ਪਹਿਲਾਂ, ਇਹ ਸਰਦਾਰਾਂ ਦੀ ਇੱਜ਼ਤ ਆ? ਸਰਦਾਰ ਮੂੰਹ ਚੱਕ ਕੇ ਦੇਖਣ ਲੱਗ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੱਸਾ ਹੈ।
ਹਾਂਜੀ।
ਮੈਂ ਦਿੱਲੀ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈਗਾ।
ਹਾਂਜੀ।
ਮੈਂ ਐਸਐਸਪੀ ਆਫਿਸ ਤੋਂ ਕੋਈ ਕੰਮ ਸੀ ਤੇ ਉੱਥੇ ਮਿਲ ਕੇ ਆ ਰਿਹਾ ਸੀ। ਇਹ ਬੰਦੇ ਮੇਰੇ ਉੱਤੋਂ ਪਿੱਛੋਂ ਲੱਗੇ ਕਾਫੀ ਦੇਰ।
ਹਾਂਜੀ।
ਇਹਨਾਂ ਨੇ ਇੱਕ ਮੋਟਰਸਾਈਕਲ ਵਾਲਾ ਹੋਰ ਸੀ ਨਾਲ ਦੇ, ਉਹਨਾਂ ਨੇ ਮੇਰੇ ਮੋਟਰਸਾਈਕਲ ਵਿੱਚ ਗੱਡੀ ਮੋਟਰਸਾਈਕਲ ਮਾਰਿਆ।
ਹਾਂਜੀ।
ਮੈਂ ਇਹਨਾਂ ਨੂੰ ਪੁੱਛਿਆ, ਮੈਂ ਕੀ ਗੱਲ, ਤੁਹਾਨੂੰ ਕੀ ਪ੍ਰੋਬਲਮ ਹੈਗੀ ਹੈ? ਉਹਨਾਂ ਨੇ ਸਾਨੂੰ ਗਾਲਾਂ ਦੇਣੀਆਂ ਚਾਲੂ ਕਰਤੀ ਇੱਕਦਮ ਮਾਂ ਭੈਣ ਦੀਆਂ। ਨਾਲ ਇਹ ਬੰਦਾ ਜਿਹੜਾ ਸੀ, ਇਹ ਵੀ ਉੱਚੇ ਇਹਦੇ ਕੇਸ ਕੇ ਲੈ ਕੇ ਬਿਠਾਈ ਸੀ। ਇਹਨੇ ਇੱਕਦਮ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਉੱਤਰ ਕੇ ਥੱਲੇ, ਮੈਂ ਕਿਹਾ ਕੀ ਭਾਈ ਸਾਹਿਬ, ਕੋਈ ਗੱਲ ਹੈਗੀ ਹੈ?
ਹਾਂਜੀ।
ਮੇਰੀ ਮਿਸਿਜ਼ ਉਤਰੀ, ਇਹ ਮਿਸਿਜ਼ ਦੀ ਚੇਨ ਵੱਲ ਨੂੰ ਵਧੇ। ਮੈਂ ਇੱਕਦਮ ਝਪੱਟਾ ਮਾਰ ਕੇ ਫੜਿਆ ਇਹਨਾਂ ਨੂੰ। ਜਦੋਂ ਮੈਂ ਫੜਿਆ ਇਹਨੂੰ ਤੇ ਇਹਨੇ ਕੀ ਕੀਤਾ, ਜਿਹੜੀ ਮੇਰੀ ਉਹ ਕੀ ਨਾਂ ਸੀ, ਮੇਰਾ ਡਰਾਈਵਰ ਸੀਗਾ ਜਿਸ ਟਾਈਮ, ਮੇਰੇ ਡਰਾਈਵਰ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ।
ਹਾਂਜੀ।
ਇਹਨੇ ਜੀ ਸਰੀਆ ਲਿਆ ਕੇ ਦੋ, ਇੱਕ ਮੇਰੇ ਸਿਰ 'ਚ ਮਾਰਿਆ, ਇੱਕ ਮੇਰੇ ਪਿੱਛੇ ਮਾਰਿਆ ਤੇ ਮੈਂ ਥੱਲੇ ਡਿੱਗ ਪਿਆ, ਕਿ ਮੈਂ ਕਿਡਨੀ ਦਾ ਪੇਸ਼ੈਂਟ ਹੈਗਾ।
ਠੀਕ ਹੈ।
ਸੜਸਠ ਮੇਰੀ ਉਮਰ ਹੈਗੀ ਹੈ।
ਹੂੰ।
ਤੇ ਨਾਲ ਹੀ ਇਹਨੇ ਦੂਜਾ ਸਰੀਆ ਮੇਰੇ ਲ- ਲੱਕ 'ਚ ਮਾਰਿਆ, ਲੱਤਾਂ ਮਾਰਨੀ ਚਾਲੂ ਕਰਤੀਆਂ।
ਹੂੰ।
ਇਹਨਾਂ ਨੂੰ ਫੜਨ ਲੱਗੇ, ਇਹ ਮੇਰੀ ਤਗੜੀ ਹੋਣੀ ਘਰ ਵਾਲੀ, ਇਹਨੇ ਫਿਰ ਉਹਨੂੰ ਫੜ ਕੇ ਨਾ ਕਾਲਰ ਤੋਂ ਚਪੇੜਾਂ ਮਾਰਨ ਚਾਲੂ ਕਰਤੇ। ਇੱਕ ਨੂੰ ਫੜ ਲਿਆ।
ਹਾਂਜੀ।
ਇੰਨੇ ਪਬਲਿਕ ਆ ਗਈ। ਪਬਲਿਕ ਜਦੋਂ ਆਈ, ਉਹ ਮੋਟਰਸਾਈਕਲ ਵਾਲਾ ਸੀ, ਉਹ ਜਿਹੜਾ ਪੇਚਕਸ ਲੈ ਕੇ ਨਾ ਉਹ ਭੱਜ ਗਿਆ। ਜਿਹੜਾ ਇਹ ਸ਼ਖਸ ਸੀਗਾ, ਇਹ ਕਹਿੰਦਾ ਮੈਂ ਜਾਣਦਾ ਨਹੀਂ, ਮੈਂ ਜਾਣਦਾ ਨਹੀਂ, ਜਾਣਦਾ ਨਹੀਂ ਪਿਆ। ਜਦ ਕਿ ਇਹ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ, ਇਹਦੇ ਹੱਥ ਪੇਚਕਸ ਤੇ ਉਹ ਇੱਕ ਟੂਲ ਬਾਕਸ ਫੜਿਆ ਹੋਇਆ ਸੀ।
ਨਹੀਂ, ਤੁਹਾਨੂੰ ਲੱਗਦਾ ਵੀ ਕੋਈ ਲੁੱਟ ਖੋਹ ਦੀ ਵਾਰਦਾਤ ਸੀ ਕਿ ਵੈਸੇ ਹੀ ਕੋਈ ਵੈਸੇ ਸਡਨਲੀ ਕੋਈ ਗੱਲ ਹੀ ਹੈ? ਤੁਹਾਨੂੰ ਲੱਗਦਾ ਕਿ
ਨਹੀਂ, ਇਹ ਮੇਰੇ ਪਿੱਛੇ ਨਹੀਂ ਨਹੀਂ ਇਹ ਮੇਰੇ- ਮੇਰੇ ਪਿੱਛੇ ਚੇਨ ਸਕੈਚਿੰਗ ਜਾਂ ਕੋਈ ਮਿਸਟੇਕ ਕਰਨ ਦੇ ਚੱਕਰ ਸੀ ਕਿ ਉਹਨੂੰ ਮਿਸਟਰੀ ਚੇਨ ਉੱਪਰ ਹੀ ਪਾਈ ਨਜ਼ਰ ਆਈ ਸੀ। ਔਰ ਵੈਸੇ ਮੈਨੂੰ ਪਤਾ ਲੱਗ ਲੱਗ ਰਿਹਾ ਸੀ, ਪਰ ਮੈਂ ਸੋਚ ਵੀ ਰਿਹਾ ਸੀ ਕਿ ਇਹ ਇਸ ਤਰੀਕੇ ਕਿਉਂ ਕਰ ਰਿਹਾ, ਕਿਉਂ ਆ ਰਿਹਾ, ਜਦਕਿ ਮੈਂ ਇਹਨਾਂ ਨੂੰ ਫਸਟ ਟਾਈਮ ਮਿਲਿਆ। ਮੈਂ ਕਦੀ ਇਹਨਾਂ ਨੂੰ ਮਿਲਿਆ ਨਹੀਂ, ਨਾ ਮੈਂ ਕਦੀ ਇਹਨਾਂ ਨਾਲ ਮੈਂ ਗੱਲਬਾਤ ਕੀਤੀ ਹੈ।
ਤੁਸੀਂ ਗੱਡੀ ਦੇ ਪਿੱਛਾ ਕਰ ਰਹੇ ਸੀ?
ਗੱਡੀ ਦਾ ਪਿੱਛਾ ਕਰ ਰਿਹਾ ਸੀ।
ਉਹਨਾਂ ਦੀ ਏਜ ਵੀ ਹੁਣ ਇੰਨੀ ਹੋ ਗਈ ਹੈ ਕਿ ਉਹ ਸੋਚ 'ਚ ਨਹੀਂ ਰਹਿੰਦਾ ਕਿ
ਹਾਂਜੀ।
ਨਾਲੇ ਮੈਂ ਮਾਂ ਦਵਾਈ ਖਾਣ ਦੇ ਚੱਕਰ, ਮੈਂ ਕਿਹਾ ਦਵਾਈ ਦੇ ਦੇ, ਤੇ ਸ਼ੀਸ਼ੇ ਬੰਦ ਸੀਗੇ।
ਤੁਹਾਡੇ ਕਿ- ਕਿ- ਕਿਸ ਏਰੀਏ ਤੋਂ ਪਿੱਛੇ ਲੱਗੀ ਇਹ?
ਆਪ ਐਸਐਸਪੀ ਆਫਿਸ ਦੇ ਜਦੋਂ ਬਾਹਰ ਰੋਟੀ ਖਾਣ ਦਾ ਸੀ ਨਾ ਹੋਟਲ ਦੇ, ਉੱਥੋਂ ਦੇ ਪਿੱਛੇ ਲੱਗੇ।
ਹਾਂਜੀ। ਹਾਂਜੀ।
ਇਹ ਜਿਹੜੇ ਸਾਹਿਬ ਨੇ ਗੁਰਪ੍ਰੀਤ ਸਿੰਘ ਜੱਸਾ ਜੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਮੈਂ ਇਹਨਾਂ ਦਾ ਡਰਾਈਵਰ ਹਾਂ ਜੀ।
ਅੱਛਾ ਜੀ।
ਅਸੀਂ ਦਿੱਲੀੋਂ ਆ ਰਹੇ ਸੀਗੇ, ਠੀਕ ਹੈ। ਅਸੀਂ ਜਾਣਾ ਸੀਗਾ ਆਪਣੇ ਰਿਸ਼ਤੇਦਾਰ ਦੇ ਘਰ, ਇੱਥੇ ਖਰੜ ਰਹਿੰਦੇ, ਰੇਲਵੇ ਸਟੇਸ਼ਨ ਦੇ ਮਗਰਲੇ ਪਾਸੇ।
ਠੀਕ ਹੈ ਜੀ। ਠੀਕ ਹੈ ਜੀ।
ਪਾਣੀ ਭਰਿਆ, ਜਾਮ ਲੱਗਿਆ, ਆਪਾਂ ਹੌਲੀ ਹੌਲੀ ਗੱਡੀ ਕੱਢਣ ਲੱਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ। ਉਹਦੇ ਮਗਰੋਂ ਮਗਰਲੇ ਮੁੰਡੇ ਨੇ ਬਾਈਕ ਤੇ ਟੱਕਰ ਮਾਰਤੀ ਸਾਡੇ।
ਠੀਕ ਹੈ ਜੀ।
ਅਸੀਂ ਬਸ ਇੰਨਾ ਹੀ ਕਿਹਾ ਸੀਗਾ ਉਹਨੂੰ ਕਿ ਯਾਰ ਇਹ ਕੀ ਕੀਤਾ, ਠੀਕ ਹੈ। ਇਹ ਮੁੰਡੇ ਆਣ ਕੇ ਗਾਲਾਂ ਕੱਢਣ ਲੱਗ ਪਏ ਸਾਨੂੰ, ਕਹਿੰਦੇ ਤੁਸੀਂ ਕੁੱਟ- ਮਤਲਬ ਕੁੱਟ ਖਾ ਕੇ ਜਾਣੀ ਹੈ, ਏਦਾਂ ਨਹੀਂ ਮੰਨਣਾ।
ਠੀਕ ਹੈ ਜੀ।
ਫਿਰ ਗਾਲਾਂ ਕੱਢਣ ਲੱਗ ਪਏ। ਇਹਨਾਂ ਕੋਲ ਇੱਕ ਪੇਚਕਸ ਸੀਗਾ, ਉਹ ਪੇਚਕਸ ਕਹਿੰਦੇ ਤੇਰੇ ਢਿੱਡ 'ਚ ਮਾਰ ਦੇਣਾ ਸੀ।
ਅੱਛਾ ਜੀ। ਠੀਕ ਹੈ ਜੀ।
ਤਾਂ ਇਹ ਫਿਰ ਇਹਨੇ ਮੁੜ ਕੇ ਕੀ ਕੀਤਾ, ਪੱਗ ਨੂੰ ਹੱਥ ਮਾਰਿਆ, ਇਹ ਜਿਹੜਾ ਨਾਲ ਦੀ ਦਾ ਮੁੰਡਾ ਸੀਗਾ ਇਹਦੇ ਤੇ ਸਾਹਿਬ ਥੱਲੇ ਡਿੱਗ ਪਏ, ਉਹਨਾਂ ਦੇ ਸੱਟ ਵੱਜੀ।
ਸਰਦਾਰ ਜੀ ਦੀ ਪੱਗ ਗਿਰ ਗਈ।
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ ਜੀ?
ਉਹਦੇ ਬਾਅਦ ਹੁਣ ਫੜੇ ਅਸੀਂ, ਫੜ ਕੇ ਰੱਖਿਆ ਇਹਨਾਂ ਨੂੰ। ਫਿਰ ਕਹਿੰਦੇ ਹੁਣ ਛੱਡ ਦੋ, ਸਾਡੀ ਕੋਈ ਗਲਤੀ ਨਹੀਂ, ਕੋਈ ਗਲਤੀ ਨਹੀਂ।
ਇਹ ਗੱਡੀ ਵਿੱਚ ਮਤਲਬ ਇਹਨਾਂ ਨੇ ਟੱਕਰ ਸਿੱਧੀ ਮਾਰੀ ਤੁਹਾਡੇ ਨਾਲ?
ਹਾਂਜੀ ਹਾਂਜੀ।
ਤੁਸੀਂ ਦੇਖ ਰਹੇ ਹੋ Star News Punjabi.